ਭਗਤ ਸਾਹਿਬਾਨਾਂ ਦਾ ਪਾਵਨ ਜੀਵਨ ਵਰਤਾਂਤ ਇਤਿਹਾਸ ਚੱਲ ਰਿਹਾ ਹੈ। ਸੋ ਅੱਜ ਭਗਤ ਧੰਨਾ ਜੀ ਦੇ ਜੀਵਨ ਬਾਰੇ ਆਪਾਂ ਕੁਛ ਮਾਤਰਾ ਕੁਛ ਬੁੱਧੀ ਦੇ ਨਾਲ ਵਿਚਾਰਨਾ ਕਰਾਂਗੇ। ਇਹ ਵੀ ਸੁਣ ਕੇ ਜੱਟ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਸੋ ਐਸੀ ਇਲਾਹੀ ਬਾਣੀ ਮਹਾਰਾਜ ਪਾਵਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਹੈ। ਅਨੇਕਾਂ ਭਗਤਾਂ ਤੋਂ ਵਿੱਦਿਆ ਲੈ ਕੇ, ਸਿੱਖਿਆ ਲੈ ਕੇ ਉਹਨੇ ਵੀ ਆਰਾਧਨਾ ਕੀਤੀ, ਨਾਮ ਜਪਿਆ, ਸਿਮਰਨ ਕਰਿਆ ਤੇ ਪਰਮਾਤਮਾ ਪਰਮੇਸ਼ਰ ਦੇ ਪਾਵਨ ਦਰਸ਼ਨਾਂ ਨੂੰ ਪਾਇਆ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਕਹਿੰਦੇ ਜੋ ਜੋ ਫਿਰ ਮੰਗਿਆ, ਜੋ ਪਰਮਾਤਮਾ ਦੀ ਸੇਵਾ ਟਹਿਲ ਕਰਦਾ ਹੈ, ਨਾਮ ਜਪਦਾ ਹੈ, ਸਿਮਰਨ ਕਰਦਾ ਹੈ, ਉਹਨੂੰ ਫਿਰ ਕਹਿੰਦੇ ਜੋ ਜੋ ਮੰਗਦਾ ਉਹਨੂੰ ਮਿਲਦਾ। ਜਿਹੜਾ ਸਿਆਣਾ ਪੁੱਤਰ ਹੁੰਦਾ ਨਾ ਘਰ ਦਾ, ਮਾਤਾ ਪਿਤਾ ਦੀ ਆਗਿਆ ਵਿੱਚ ਰਹਿੰਦਾ, ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਜੇ ਕਹੇ ਨਾ, ਮਾਤਾ ਪਿਤਾ ਉਹਦੀ ਆਗਿਆ ਮੰਨ ਲੈਂਦੇ, ਸਾਡੇ ਆਖੇ ਲੱਗਦਾ ਸਿਆਣਾ ਵਾ, ਠੀਕ ਹੈ, ਇਹਨੂੰ ਕੋਈ ਚੀਜ਼ ਜੇ ਮੰਗਦਾ ਲੈ। ਜੇ ਵਿਗੜਿਆ ਹੋਵੇ ਤਾਂ ਆਪਾਂ ਟਾਲ ਦਿੰਦੇ ਹਾਂ ਨਾ, ਤੇ ਸਿਆਣਾ ਧੀ ਪੁੱਤ ਦੇ ਆਪਾਂ ਵੀ ਆਖੇ ਲੱਗ ਜਾਂਦੇ ਵੀ ਜੇ ਸਾਡੀ ਆਗਿਆ ਮੰਨਦਾ ਹੈ, ਸਾਡੇ ਕਹਿਣੇ 'ਚ ਹੈ, ਸਿਆਣਾ ਹੈ, ਸੂਝਵਾਨ ਹੈ, ਤਾਂ ਆਪਾਂ ਵੀ ਉਹਦੀ ਮੰਨਦੇ, ਜੋ ਮੰਗਦਾ ਉਹਨੂੰ ਮਿਲਦਾ ਹੈ। ਤੇ ਬਈ ਇੱਥੇ ਜਗਤ ਗੁਰੂ ਦੀ ਗੱਲ ਹੋ ਰਹੀ ਜੋ ਸੰਸਾਰ ਨੂੰ ਪਾਲ ਰਿਹਾ, ਕਹਿੰਦੇ ਉਹਦੀ ਆਗਿਆ 'ਚ ਰਹਾਂਗੇ, ਉਹਦੀ ਸਿਮਰਨ, ਉਹਦੀ ਬਾਣੀ ਦੀ ਜਾਪ, ਉਹਦੇ ਜੋ ਸੰਸਾਰ ਦੇ ਬਣਾਏ ਕਾਇਦੇ ਕਾਨੂੰਨ ਹੈ, ਉਹਦੇ ਵਿੱਚ ਰਹਾਂਗੇ ਤਾਂ ਕਹਿੰਦੇ ਜੋ ਅਸੀਂ ਵੀ ਮੰਗਾਂਗੇ ਉਹ ਵੀ ਸਾਨੂੰ ਮਿਲੂਗਾ। ਜੋ ਨਾ ਵੀ ਮੰਗਾਂਗੇ ਪਰਮਾਤਮਾ ਬਿਨ ਮੰਗਿਆ ਵੀ ਦਿੰਦਾ, ਕਿਉਂਕਿ ਮਾਤਾ ਪਿਤਾ ਨੂੰ ਪਤਾ ਹੁੰਦਾ ਜੋ ਸਾਡੀ ਲੋੜ ਆ ਉਹ ਸਾਨੂੰ ਆਪਣੇ ਆਪ ਉਹ ਲਿਆ ਵੀ ਦਿੰਦੇ ਵੀ ਹਾਂ ਤੇਰੇ ਯੋਗ ਆ ਚੀਜ਼, ਅਸੀਂ ਚੰਗੀ ਵੇਖ ਕੇ ਤੈਨੂੰ ਲਿਆ। ਤਾਂ ਆਓ ਭਗਤ ਧੰਨਾ ਜੀ ਪ੍ਰਭੂ ਪਰਮੇਸ਼ਰ ਦੇ ਉੱਤੇ ਅਟਲ ਵਿਸ਼ਵਾਸ ਤੇ ਭਰੋਸਾ ਰੱਖਦੇ ਨੇ, ਜਿਨ੍ਹਾਂ ਦਾ ਜਨਮ ਈਸਵੀ ਨੂੰ ਪਿੰਡ ਧੁਆਨ, ਇਲਾਕਾ ਟਾਂਗ, ਰਾਜਪੂਤਾ ਪੁਤਾਣੇ ਦੇ ਇੱਕ ਗਰੀਬ ਜ਼ਿਮੀਂਦਾਰ ਕਿਰਤੀ ਦੇ ਘਰ ਹੋਇਆ। ਆਪਦਾ ਬਚਪਨ ਹੀ ਧਾਰਮਿਕ ਸੰਸਕਾਰਾਂ ਵਾਲਾ ਧਾਰਮਿਕ ਸੀ। ਆਪ ਜੀ ਦੀ ਰੁਚੀ ਜਨਮ ਤੋਂ ਹੀ ਧਾਰਮਿਕ ਹੋਣਾ ਅਤੇ ਉਹਦੇ ਉੱਤੇ ਆਪਣੀ ਰੁਚੀ ਵਧਾ ਕਰਕੇ ਪਰਮਾਤਮਾ ਪਰਮੇਸ਼ਰ ਦੀ ਪਾਉਣ ਦੀ ਇੱਛਾ ਸੀ। ਸਮਾਂ ਆਇਆ, ਭਗਤ ਨਾਮਦੇਵ ਜੀ ਦਾ ਸਰਵਣ ਕੀਤਾ, ਭਗਤ ਕਬੀਰ ਜੀ ਦਾ ਸਰਵਣ ਕੀਤਾ। ਨੀਵੀਂ ਜਾਤ ਦੇ ਭਗਤ ਕਹਿੰਦੇ ਭਗਤ ਰਵਿਦਾਸ ਦੇ ਚਰਨਾਂ ਦੇ ਉੱਤੇ ਚਾਰੇ ਵਰਨਾਂ ਦੇ ਲੋਕ ਨਮਸਕਾਰਾਂ ਕਰਕੇ ਵੇਖਦੇ ਆ। ਸੈਣ ਵਰਗੇ ਭਗਤਾਂ ਦੀ ਸੋਭਾ ਸੁਣੀ, ਘਰ ਘਰ ਚਰਚਾ ਹੋਣ ਲੱਗੀ। ਇਹਨਾਂ ਸਾਰੀਆਂ ਗੱਲਾਂ ਦਾ ਅਸਰ ਭਗਤ ਜੀ ਦੇ ਮਨ ਤੇ ਪਿਆ, ਜਿਸ ਦੇ ਸਦਕਾ ਆਪ ਨੇ ਵੀ ਪ੍ਰਭੂ ਪਰਮਾਤਮਾ ਵੱਲ, ਭਗਤੀ ਵੱਲ ਪ੍ਰੇਰਿਤ ਹੋ ਗਏ ਤੇ ਹਰ ਸਮੇਂ ਧਿਆਨ ਆਪਣੇ ਮਾਲਕ ਪ੍ਰਭੂ ਦੇ ਨਾਲ ਜੋੜਨ ਲੱਗੇ, ਜਿਹਦੇ ਵਾਸਤੇ ਸਤਿਗੁਰੂ ਪਿਤਾ ਧੰਨ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਾਵਨ ਵਾਕ ਉਚਾਰੇ ਆਸਾ ਰਾਗ ਦੇ ਵਿੱਚ ਕਿ ਆਸਾ ਮਹੱਲਾ ਪਹਿਲਾ ਪੰਜਵਾਂ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਅਡ ਦਾਮ ਕੋ ਸ਼ੀਬਰੋ ਹੋਇਓ ਲਾਖੀਣਾ ਰਹਾਉ। ਧਨ ਨਾ ਗੁਣ ਨਾ ਤਿਆਗ ਕੈ ਪ੍ਰਿਤ ਚਰਨ ਕਬੀਰਾ, ਨੀਚ ਕੁਲਾਹਾ ਜੋ ਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਇ ਨਿਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਣ ਨਾਈ ਬੁਤਕਾਰੀਆ ਉਹ ਕਰ ਕਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਏ ਵਿਦ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਕਿ ਹੋਰ ਸਾਰਿਆਂ ਭਗਤਾਂ ਦੀ ਵਡਿਆਈ ਸੁਣ ਕੇ, ਸੋਭਾ ਸੁਣ ਕੇ ਸੁਣਿਆ ਕਿ ਸੈਣ ਵਾਲੇ ਭਗਤਾਂ ਦੀ ਚਰਚਾ ਘਰ ਘਰ ਹੋ ਰਹੀ ਹੈ, ਰਵਿਦਾਸ ਵਰਗਿਆਂ ਨੂੰ ਲੋਕ ਨਮਸਕਾਰਾਂ ਕਰ ਰਹੇ ਹੈ, ਕਬੀਰ ਦੀ ਜੈ ਜੈਕਾਰ ਹੋ ਰਹੀ, ਨਾਮਦੇਵ ਵਰਗੇ ਭਗਤਾਂ ਦਾ ਰਾਜਿਆਂ ਨੇ ਜਸ ਕੀਤਾ, ਤੇ ਮੇਰਾ ਕਿਉਂ ਨਹੀਂ ਹੋ ਸਕਦਾ? ਜੇ ਇਹਨਾਂ ਨੇ ਰੱਬ ਪਾ ਲਿਆ ਭਾਵੇਂ ਨੀਚ ਜਾਤੀ, ਤੇ ਮੈਂ ਮੈਂ ਕਿਉਂ ਨਹੀਂ ਰੱਬ ਪਾ ਸਕਦਾ? ਉਹਨੇ ਵੀ ਫਿਰ ਉਹਨਾਂ ਤੋਂ ਪ੍ਰੇਰਨਾ ਲੈ ਕਰਕੇ ਉਸ ਪਰਮਾਤਮਾ ਪਰਮੇਸ਼ਰ ਨੂੰ ਆਰਾਧਨਾ ਕੀਤਾ ਤੇ ਆਉਣਾ ਔਰ ਸਫਲਤਾ ਪ੍ਰਾਪਤ ਕੀਤੀ, ਪਰਮੇਸ਼ਰ ਦਾ ਦਰਸ਼ਨ ਵੀ ਪਾਇਆ। ਕਹਿੰਦੇ ਪੂਰਬਲੇ ਭਗਤੀ ਸੰਸਕਾਰਾਂ ਨੂੰ ਪ੍ਰਗਟ ਕਰਨ ਲਈ ਕੋਈ ਵਿਧ ਬਹਾਨਾ ਚਾਹੀਦਾ ਹੁੰਦਾ। ਆਪ ਜੀ ਫਿਰ ਆਪਣੇ ਪਿਤਾ ਜੀ ਵੱਲੋਂ ਜਿੰਮੇ ਲੱਗੇ ਜੋ ਇਹ ਪਸ਼ੂ ਚਾਰਨ ਦਾ ਕੰਮ ਕਰਦੇ, ਜੋ ਘਰ ਦੀ ਰੀਤੀ ਸੀ, ਨਦੀ ਕਿਨਾਰੇ ਚਰਾਉਣ ਜਾਣਾ ਔਰ ਚਰਾਉਣ ਦੇ ਨਾਲ ਨਾਲ ਇੱਕ ਨਦੀ ਜਿਹੜੀ ਵਗਦੀ ਸੀ ਨਾ, ਉਹਦੇ ਕਿਨਾਰੇ ਤੇ ਇੱਕ ਪੰਡਤ ਜਿਸ ਦਾ ਨਾਮ ਤਰਲੋਚਨ ਆਇਆ ਇਤਿਹਾਸ ਦੇ ਵਿੱਚ, ਉਹ ਵੀ ਨੇਮ ਦੇ ਨਾਲ ਠਾਕੁਰ ਪੂਜਨ ਕਰਨ ਲਈ ਆਉਂਦਾ ਸੀ। ਉਹ ਪਹਿਲਾਂ ਨਦੀ ਵਿੱਚ ਇਸ਼ਨਾਨ ਕਰਦਾ, ਫਿਰ ਮੂਰਤੀਆਂ ਨੂੰ ਇਸ਼ਨਾਨ ਕਰਾਉਂਦਾ ਠਾਕੁਰਾਂ ਦੀ, ਫਿਰ ਉਸ ਤੋਂ ਬਾਅਦ ਵਿੱਚ ਉਹ ਠਾਕੁਰਾਂ ਦੀ ਜੋ ਸੀਗੀ ਉਹ ਪੂਜਾ ਕਰਦਾ।
ਧੰਨਾ ਜੀ ਹਰ ਰੋਜ਼ ਪੰਡਤ ਤਰਲੋਚਨ ਦੀ ਕਿਰਿਆ, ਇਹ ਵਿਧੀ ਸਾਰਾ ਕੁਝ ਵੇਖਦੇ ਤੇ ਮਨ 'ਚ ਵਿਚਾਰਦੇ ਇਹ ਰੋਜ਼ ਪੰਡਤ ਹਰ ਰੋਜ਼ ਨਦੀ ਦੇ ਕੰਢੇ ਆਉਂਦਾ ਹੈ, ਬੈਠਦਾ, ਇਸ਼ਨਾਨ ਕਰਦਾ, ਪੂਜਾ ਕਰਦਾ ਤੇ ਕੰਮ ਤਾਂ ਕੋਈ ਕਰਦਾ ਹੀ ਨਹੀਂ, ਸਾਰਾ ਦਿਨ ਵਿਹਲਾ। ਤੇ ਇੱਕ ਦਿਨ ਆਪ ਪੰਡਤ ਤਰਲੋਚਨ ਨੂੰ ਫਿਰ ਪਾਸ ਗਏ ਜੋ ਠਾਕੁਰ ਦੀ ਪੂਜਾ ਕਰਦਾ ਸੀ, ਪੂਜਾ ਕਰਕੇ ਚਲੇ ਗਏ ਔਰ ਪੁੱਛਣਾ ਕੀਤਾ, ਪੰਡਤ ਜੀ ਤੁਸੀਂ ਤੁਸੀਂ ਕੀ ਕਰਦੇ ਪਏ? ਅੱਗੋਂ ਤਰਲੋਚਨ ਨੇ ਧੰਨੇ ਨੂੰ ਉੱਤਰ ਦਿੱਤਾ, ਜੱਟਾ ਤੈਨੂੰ ਕੀ ਪਤਾ, ਮੈਂ ਆਪਣੇ ਠਾਕੁਰਾਂ ਦੀ ਪੂਜਾ ਕਰਦਾ। ਅੱਗੋਂ ਧੰਨੇ ਜੀ ਨੇ ਕਿਹਾ, ਹੋਰ ਸਵਾਲ ਕਰ ਦਿੱਤਾ ਕਿ ਪੰਡਤ ਜੀ ਠਾਕੁਰਾਂ ਦੀ ਪੂਜਾ ਕਰਨ ਦੇ ਨਾਲ ਕੀ ਮਿਲਦਾ? ਪੂਜਾ ਕਰਕੇ ਠਾਕੁਰਾਂ ਨੂੰ ਭੋਗ ਲਵਾਉ- ਲਵਾਉਂਦੇ ਆ, ਉਹਦਾ ਕੀ ਆਸਰਾ ਹੈ? ਤਾਂ ਇਸ ਨੂੰ ਕਹਿੰਦੇ ਲੋਕ ਤੇ ਪਰਲੋਕ ਦੇ ਸਾਰੇ ਪਦਾਰਥ ਮਿਲਦੇ ਜੋ ਭਗਵਾਨ ਨੂੰ ਕਰੋ। ਪਰ ਘਰ ਅਤੇ ਪਰਿਵਾਰ ਦੇ ਵਿੱਚ ਕਿਸੇ ਵਸਤੂ ਦੀ ਘਾਟ ਨਹੀਂ ਰਹਿੰਦੀ। ਜੋ ਵੀ ਠਾਕੁਰ ਦੀ ਪੂਜਾ ਕਰਕੇ ਉਹ ਤੋਂ ਪਾਸੋਂ ਮੰਗੋ ਨਾ, ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਭ ਵਸਤਾਂ ਮਿਲਦੀਆਂ। ਤੇ ਜਦੋਂ ਧੰਨਾ ਭਗਤ ਜੀ ਨੇ ਤਰਲੋਚਨ ਨੂੰ ਬੇਨਤੀ ਕੀਤੀ ਵੀ ਜੇ ਸਾਰਾ ਕੰਮ ਹੀ ਕਰਦਾ, ਤੁਸੀਂ ਤਾਂ ਹੁਣ ਸਾਰਾ ਦਿਨ ਇੱਥੇ ਹੀ ਬੈਠੇ ਰਹਿੰਦੇ, ਕੰਮ ਕੋਈ ਕਰਦੇ ਨਹੀਂ, ਤੁਹਾਡਾ ਪਰਿਵਾਰ ਤੁਹਾਡਾ ਘਰ ਕਿਵੇਂ ਚੱਲਦਾ? ਉਹ ਕਹਿੰਦੇ ਜਿਹੜੇ ਹੁਣ ਠਾਕੁਰਾਂ ਦੀ ਸੇਵਾ ਕਰਦੇ ਆ, ਉਹ ਉਹਨਾਂ ਦੇ ਕੰਮ ਆਪੇ ਹੁੰਦੇ ਆ, ਸਾਰਾ ਕੁਝ ਮਿਲਦਾ। ਧੰਨਾ ਜੀ ਵੇਖਣ ਲੱਗੇ, ਸੋਚਿਆ, ਮਨ ਵਿੱਚ ਵਿਚਾਰ ਕੀਤੀ, ਬੇਨਤੀ ਕੀਤੀ, ਕਹਿੰਦੇ ਪੰਡਤ ਜੀ ਫਿਰ ਕਿਰਪਾ ਕਰਕੇ ਇੱਕ ਠਾਕੁਰ ਮੈਨੂੰ ਵੀ ਦੇ ਦਿਓ, ਮੇਰੇ ਤੇ ਕਿਰਪਾ ਕਰ ਦਿਓ, ਮੈਂ ਪੂਜਾ ਕਰ ਲੈਣਾ, ਸਾਰਾ ਦਿਨ ਮੈਂ ਕੰਮ ਕਰ ਕਰਕੇ ਥੱਕ ਜਾਂਦਾ ਤੇ ਮੇਰੇ ਕੰਮ ਵੀ ਠਾਕੁਰ ਕਰਿਆ ਕਰੂਗਾ, ਫਿਰ ਮੈਨੂੰ ਵੀ ਕੋਈ ਮਾੜਾ ਸੁੱਖ ਦਾ ਸਾਹ ਮਿਲ ਜੂ। ਤੇ ਪੰਡਤ ਤਰਲੋਚਨ ਨੇ ਸਿੱਧਾ ਸਿੱਧਾ ਜੱਟ ਵੇਖ ਕੇ ਠਾਕੁਰ ਦੇਣ ਤੋਂ ਟਾਲ ਮਟੋਲ ਕਰਕੇ ਜਵਾਬ ਦਿੱਤਾ। ਤਰਲੋਚਨ ਨੇ ਧੰਨੇ ਨੂੰ ਕਿਹਾ, ਧੰਨਿਆ ਠਾਕੁਰ ਦੀ ਪੂਜਾ ਕਰਨੀ ਬੜੀ ਔਖੀ, ਅੰਮ੍ਰਿਤ ਵੇਲੇ ਜਾਗਣਾ ਪਊ, ਧੂਪਾਂ ਧਖਾਉਣੀਆਂ ਪੈਣਗੀਆਂ, ਭੋਗ ਲਵਾਉਣੇ ਪੈਣੇ ਆ, ਅੰਨ ਜਲ ਗ੍ਰਹਿਣ ਕਰਨਾ ਦਾ ਸਮਾਂ ਹੁੰਦਾ ਹੈ, ਪਹਿਲਾਂ ਖਾ ਲਵਾਂਗੇ ਤਾਂ ਠਾਕੁਰ ਨਾਰਾਜ਼ ਹੋ ਜਾਂਦਾ, ਪਹਿਲਾਂ ਠਾਕੁਰਾਂ ਨੂੰ ਭੋਜ ਲਵਾਉਣਾ ਫਿਰ ਬਾਅਦ ਚ ਖਾਣਾ। ਇਹ ਚੌਂਕੀ ਚਾਹੀਦੀ ਹੈ, ਬੜਾ ਸਮਾਨ ਚਾਹੀਦਾ ਇਹਦੇ ਵਾਸਤੇ, ਬੜੀ ਵਿਧੀ ਦੇ ਮੁਤਾਬਕ ਇਹ ਸਾਰਾ ਕੰਮ ਕਰਨਾ ਪੈਂਦਾ ਹੈ। ਤੇ ਇੰਨਾ ਵਿਧੀ ਵਿਧਾਨ, ਇੰਨੀ ਮਰਜ਼ਾਦਾ, ਇੰਨੀ ਸੁਚਮ, ਇੰਨਾ ਕਿਰਿਆ ਤੂੰ ਕਿਵੇਂ ਕਰੇਗਾ? ਪ੍ਰੇਮਾ ਭਗਤ ਦ੍ਰਿੜਤਾ ਦੇ ਪਵਿੱਤਰ ਮਨ ਦੇ ਨਾਲ ਭਗਤ ਜੀ ਕਹਿਣ ਲੱਗੇ, ਪੰਡਤ ਜੀ ਸਾਰੀਆਂ ਸ਼ਰਤਾਂ ਮੈਨੂੰ ਮਨਜ਼ੂਰ। ਤਰਲੋਚਨ ਨੇ ਧੰਨਾ ਜੀ ਨੂੰ ਨਾ ਫਿਰ ਠਾਕੁਰ ਲੈਣ ਲਈ ਜੋ ਦੇਖਿਆ ਵੀ ਇਹ ਨਦੀ ਦੇ ਜ਼ਿਆਦਾ ਹੀ ਕੁਝ ਇਹ ਜਿੱਦ ਕਰ ਰਹੇ ਆ, ਤਾਂ ਕਿਹਾ ਵੀ ਤੂੰ ਨਦੀ ਦੇ ਵਿੱਚੋਂ ਇੱਕ ਵੱਡਾ ਸਾਰਾ ਪੱਥਰ ਚੁੱਕ ਅਤੇ ਉਸ ਪੱਥਰ ਨੂੰ ਕੱਪੜੇ 'ਚ ਲਪੇਟ ਕਰਕੇ ਨਾ ਧੰਨੇ ਜੀ ਨੂੰ ਫੜਾਤਾ ਸਵਾਰ ਕੇ। ਤੇ ਠਾਕੁਰ ਪੂਜਾ ਦੀ ਸਾਰੀ ਵਿਧੀ, ਸਾਰੀ ਮਰਜ਼ਾਦਾ, ਜੋ ਵੀ ਢੰਗ ਤਰੀਕਾ ਸੀ ਸਾਰਾ ਸਮਝਾ। ਨਾਲ ਉਹਨੇ ਸ਼ਰਤ ਵੀ ਲਾ ਦਿੱਤੀ, ਕਹਿੰਦੇ ਧੰਨਿਆ ਜੇ ਤੈਨੂੰ ਠਾਕੁਰ ਮੈਂ ਤਾਂ ਦੇਊਂਗਾ ਜੇ ਤੂੰ ਮੈਨੂੰ ਨਾ ਆਪਣੀ ਲਵੇਰੀ ਗਊ ਦੇ ਦੇ। ਠਾਕੁਰ ਕਹਿੰਦੇ ਤਾਂ ਕੰਮ ਹੀ ਕੋਈ ਨਹੀਂ। ਜਦ ਹੀ ਗਏ ਭਗਤ ਧੰਨਾ ਜੀ, ਜਾ ਕੇ ਆਪਣੀ ਗਾਂ ਖੋਲ ਕੇ ਲਿਆਤੀ ਤਰਲੋਚਨ ਨੇ, ਤੇ ਉਹਨਾਂ ਤੋਂ ਠਾਕੁਰ ਲੈ ਕੇ ਘਰੇ ਜਾ ਕੇ ਬਹਿ ਗਏ। ਧੰਨਾ ਠਾਕੁਰ ਪ੍ਰਾਪਤ ਕਰਕੇ ਬੜਾ ਪ੍ਰਸੰਨ ਹੋਇਆ, ਖੁਸ਼ੀ ਖੁਸ਼ੀ ਘਰ ਆਇਆ, ਆਪ ਇਸ਼ਨਾਨ ਕੀਤਾ, ਠਾਕੁਰਾਂ ਨੂੰ ਵੀ ਕਰਾਇਆ, ਉੱਚੀ ਜਗ੍ਹਾ ਤੇ ਵਿਰਾਜਮਾਨ ਕੀਤਾ। ਕਹਿੰਦੇ ਲੱਕੜ ਦੀ ਚੌਂਕੀ ਬਣਾਈ ਮਿਸਤਰੀ ਤੋਂ, ਕੱਪੜਾ ਵਿਛਾਇਆ ਸੁੱਚਾ, ਤੇ ਇਸ਼ਨਾਨ ਕਰਾ ਕੇ ਵਿਰਾਜਮਾਨ ਕਰਕੇ ਨਾ ਜਿਵੇਂ ਪੰਡਤ ਕਰਦਾ ਸੀਗਾ, ਕਹਿੰਦੇ ਆ ਸਾਗ, ਮੱਕੀ ਦੇ ਪ੍ਰਸ਼ਾਦੇ, ਲੱਸੀ ਗਲਾਸ ਦਾ ਭਰ ਕੇ ਥਾਲ ਵਿੱਚ ਸਜਾ ਕਰਕੇ ਨਾ ਉੱਪਰ ਵੱਡਾ ਸਾਰਾ ਕੱਪੜਾ ਪਾ ਕੇ ਠਾਕੁਰ ਜੀ ਦੇ ਅੱਗੇ ਰੱਖਤਾ। ਬੜੇ ਪਿਆਰ ਦੇ ਵਿੱਚ ਭਿੱਜ ਕੇ ਬੇਨਤੀ ਕਰਨ ਲੱਗੇ, ਠਾਕੁਰ ਜੀ ਕਿਰਪਾ ਕਰੋ, ਮੈਂ ਗਰੀਬ ਦਾ ਜਿਹੜਾ ਇਹ ਸਾਗ ਹੈ, ਇਹ ਮੱਕੀ ਦੀਆਂ ਰੋਟੀਆਂ ਨੇ, ਇਹ ਲੱਸੀ ਹੈ, ਪ੍ਰਵਾਨ ਕਰੋ, ਇਸ ਨੂੰ ਭੋਗ ਲਾਵੋ। ਕਾਫੀ ਸਮਾਂ ਬੇਨਤੀਆਂ ਕਰਦਾ ਰਿਹਾ, ਪਰ ਠਾਕੁਰ ਜੀ ਨੇ ਭੋਗ ਨਾ ਲਾਇਆ। ਧੰਨਾ ਜੀ ਨਿਰਛਲ ਪਵਿੱਤਰ ਮਨ ਵਾਲੇ ਨੇ, ਉਹਨਾਂ ਨੂੰ ਪਤਾ ਨਹੀਂ ਸੀ ਕਿ ਪੰਡਤ ਤਰਲੋਚਨ ਤਾਂ ਠਾਕੁਰਾਂ ਦੇ ਅੱਗੇ ਪਦਾਰਥ ਰੱਖ ਕੇ ਉਂਗਲ ਡੋਬ ਕੇ ਦੁੱਧ ਦਾ ਛਿੱਟਾ ਮੂਰਤੀਆਂ ਤੇ ਛੁਹਾ ਕੇ ਉਹਨਾਂ ਨੂੰ ਭੋਗ ਲਵਾਉਂਦਾ ਤੇ ਬਾਕੀ ਸਾਰਾ ਕੁਝ ਆਪ ਹੀ ਛਕ ਜਾਂਦਾ, ਜੋ ਢੰਗ ਹੈ, ਜੋ ਵਿਧੀ ਵਿਧਾਨ ਹੈ। ਪਰ ਉਹਦੇ ਮਨ ਦੇ ਵਿੱਚ ਇਦਾਂ ਸੀ ਕਿ ਭਗਵਾਨ ਆ ਕੇ ਆਪ ਛਕਣਗੇ, ਆਪ ਭੋਗ ਲਾਉਣਗੇ। ਉਹ ਇਸ ਗੱਲ ਨੂੰ ਮਨ 'ਚ ਰੱਖ ਕੇ ਕਿ ਮੇਰੇ ਕੋਲੋਂ ਜੋ ਵੀ ਹੈ ਤੁਹਾਡਾ ਤਾਂ ਦਿੱਤਾ ਹੈ, ਤੇ ਤੁਸੀਂ ਜੇ ਪਰਲੋਚ ਤਰਲੋਚਨ ਦੇ ਪਦਾਰਥ ਛਕਦੇ ਹੋ, ਠੀਕ ਆ, ਉਹ ਤੁਹਾਨੂੰ ਖੀਰ ਕੜਾਹ ਖਵਾਉਂਦਾ ਹੋਊ, ਪ੍ਰਸ਼ਾਦ ਖਵਾਉਂਦਾ ਹੋਊ, ਪਰ ਮੇਰੇ ਨਿਮਾਣੇ ਕੋਲੇ, ਗਰੀਬ ਕੋਲੇ ਤਾਂ ਹੀ ਆ ਰੁੱਖਾ ਸੁੱਖਾ ਅੰਨ ਜਾਲੀ ਹੈ, ਤਾਂ ਇਹ ਪ੍ਰਵਾਨ ਕਰੋ, ਭੋਗ ਲਾਓ। ਧੰਨਾ ਜੀ ਦ੍ਰਿੜਤਾ ਤੇ ਭੋਲਾ ਭਾਉ ਸਲ ਕਰ। ਕਹਿੰਦੇ ਜਦੋਂ ਇਹ ਹੁਣ ਨਾ ਹੀ ਭਗਵਾਨ ਪੌੜਿਆ ਤਾਂ ਇਹ ਹੱਠ ਕਰਕੇ ਬਹਿ ਗਏ। ਤੇ ਸੰਸਾਰ ਵਿੱਚ ਇਹ ਹੱਠ ਮਾੜੇ ਹੁੰਦੇ, ਰਾਜ ਹੱਠ ਹੋ ਗਿਆ, ਬਚਪਨ ਬੱਚਿਆਂ ਦਾ ਹੱਠ ਹੋ ਗਿਆ, ਬਾਲ ਹੱਠ ਹੋ ਗਿਆ, ਤੇ ਜੋਗ ਹੱਠ ਹੋ ਗਿਆ। ਕੋਈ ਮਹਾਤਮਾ, ਕੋਈ ਸੰਤ, ਕੋਈ ਭਗਤ, ਕੋਈ ਗੁਰਸਿੱਖ ਕੋਈ ਹੱਠ ਕਰ ਲੈਣ, ਇਹਨਾਂ ਤਿੰਨਾਂ ਨੂੰ ਹੱਠ ਦੇ ਜੋੜਨ ਨੂੰ ਕੋਈ ਕੋਈ ਵੀ ਅੱਗੇ ਨਹੀਂ ਆਉਂਦਾ।
ਕਿਉਂਕਿ ਹੱਠ ਟੁੱਟਦਾ ਹੀ ਟੁੱਟਦਾ। ਭਗਤ ਜੀ ਨੇ ਹੱਠ ਕਰ ਲਿਆ ਕਿ ਜੇ ਠਾਕਰਾ ਆ ਕੇ ਭੋਗ ਲਾਏਗਾ ਮੈਂ ਭੋਜਨ ਛਕਣਾ ਹੈ, ਨਹੀਂ ਮੈਂ ਇਸੇ ਤਰ੍ਹਾਂ ਹੀ ਨਾ ਪਸ਼ੂ ਪੰਛੀਆਂ ਨੂੰ, ਨਾ ਆਪਣੇ ਮੈਂ ਜਾਨਵਰਾਂ ਨੂੰ ਪੱਠੇ ਪਾਉਣੇ ਨੇ, ਨਾ ਕੋਈ ਹੋਰ ਕਰਮ ਕਰਨਾ। ਜੇ ਆਏਗਾ ਤਾਂ ਖਾਵਾਂਗੇ, ਨਹੀਂ ਤਾਂ ਬੈਠਾ ਜੱਟ। ਕਹਿੰਦੇ ਸ਼ਰਧਾ ਰੱਖ ਕੇ ਬਾਹਰ ਨੂੰ ਕੁੰਡਾ ਲਾ ਲਿਆ। ਪਰਿਵਾਰ ਵਾਲੇ ਕਹਿੰਦੇ ਭਾਈ ਤੂੰ ਰੋਟੀ, ਉਹਨਾਂ ਨੂੰ ਝਿੜਕਦਾ ਹੈ, ਮੈਨੂੰ ਨਾ ਬੁਲਾਓ। ਬਾਹਰ ਲਗਾ ਕੇ ਨਾ ਬਹਿ ਗਿਆ, ਜੇ ਆਏਗਾ ਤਾਂ ਖਾਵਾਂਗੇ, ਨਹੀਂ ਨਹੀਂ। ਕਹਿੰਦੇ ਆਖਰ ਜਦੋਂ ਫਿਰ ਭਗਵਾਨ ਦਾ ਸਿੰਘਾਸਨ ਡੋਲਿਆ, ਦੇਖਿਆ ਵੀ ਹੁਣ ਜਾਣਾ ਹੀ ਪੈਣਾ, ਨਹੀਂ ਸਰਨਾ, ਕਿਉਂਕਿ ਭਗਤ ਦੀ ਭਗਤੀ ਵੀ ਉਜਾਗਰ ਕਰਨੀ ਸੀ ਨਾ ਭਗਵਾਨ, ਉਹਦੀ ਵੀ ਜੈ ਜੈਕਾਰ ਕਰਾਉਣੀ ਸੀ। ਤੇ ਮਹਾਰਾਜ ਨੇ ਫਿਰ ਕੀ ਕੀਤਾ, ਜਾਣਾ ਪਿਆ। ਭਗਵਾਨ ਠਾਕੁਰ ਨੂੰ ਪੱਥਰ ਦੇ ਵਿੱਚੋਂ ਹੱਥ ਕਰਕੇ ਨੇ ਧੰਨਿਆ ਲਿਆ ਭਾਈ ਪ੍ਰਸ਼ਾਦਾ ਫੜਾਓ। ਕਹਿੰਦੇ ਏਦਾਂ ਨਹੀਂ, ਸਾਹਮਣੇ ਬੈਠੋ ਮੇਰੇ ਆ ਕੇ, ਪ੍ਰਤੱਖ ਮੇਰੇ ਨਾਲ ਪ੍ਰਸ਼ਾਦਾ ਛਕੋ। ਭਗਵਾਨ ਨੂੰ ਪ੍ਰਗਟ ਹੋਣਾ ਪਿਆ। ਪ੍ਰਗਟ ਹੋ ਕੇ ਫਿਰ ਧੰਨੇ ਦੀਆਂ ਜਾਂ ਮੱਕੀ ਦੀਆਂ ਰੋਟੀਆਂ, ਸਾਗ, ਲੱਸੀ ਭੋਗ ਦੇ ਤੌਰ ਤੇ ਛਕਣਾ ਪਿਆ। ਤੇ ਪ੍ਰਤੱਖ ਭਗਵਾਨ ਦੇ ਦਰਸ਼ਨ ਕਰਕੇ ਜਿੱਥੇ ਧੰਨਾ ਜੀ ਦਾ ਮਨ ਗਦਗਦ ਉੱਠਿਆ, ਉੱਥੇ ਧੰਨੇ ਨੇ ਅੰਦਰਲੇ ਵੀ ਕਪਾਟ ਖੋਲ੍ਹੇ। ਭਗਤ ਅਤੇ ਮਾਲਕ ਪਿਆਰ ਗਲਵੱਕੜੀ ਵਿੱਚ ਇੱਕ ਮਿੱਕ ਹੋ ਗਏ, ਨਾਲ ਮਿਲਣਾ ਕੀਤਾ। ਤੇ ਉਸ ਅਵਸਥਾ ਵਿੱਚ ਬੜੀ ਘਾਲਣਾ ਘਾਲ ਕੇ ਰਿਸ਼ੀਆਂ ਮੁਨੀਆਂ ਨੂੰ ਜਿਹੜੀ ਇਹ ਘਾਲਣਾ ਸਹਿਜੇ ਹੀ ਪਾ ਲਈ ਨਾ ਭਗਤਾਂ ਨੇ, ਕਿਉਂਕਿ ਨਿਰਮਲ ਮਨ ਸੀ, ਮਨ ਵਿੱਚ ਕੋਈ ਛਲ ਨਹੀਂ ਸੀ, ਕਪਟ ਨਹੀਂ ਸੀ, ਦਵੈਸ਼ ਨਹੀਂ ਸੀ, ਈਰਖਾ ਨਹੀਂ ਸੀ, ਸ਼ਰਧਾ ਭਾਵਨਾ ਨਾਲ ਭਰਿਆ ਸੀ। ਤੇ ਤਾਂ ਹੀ ਭਗਵਾਨ ਤਾਂ ਸ਼ਰਧਾ ਤੇ ਵਿਸ਼ਵਾਸ ਦਾ ਹੀ ਭੁੱਖਾ ਹੈ। ਤੁਸੀਂ ਵਿਸ਼ਵਾਸ ਰੱਖ ਕੇ ਦੇਖੋ, ਪਰਮਾਤਮਾ ਤੁਹਾਡੇ ਵੀ ਕੰਮ ਕਰੇ। ਸ਼ਰਧਾ ਰੱਖੀ, ਵਿਸ਼ਵਾਸ ਰੱਖਿਆ, ਭਰੋਸਾ ਕਰਿਆ, ਭਗਵਾਨ ਜੀ ਆ ਗਏ। ਤੇ ਕਹਿੰਦੇ ਭੋਲੇ ਭਾਵ ਦੇ ਨਾਲ ਪਿਆਰ ਦੇ ਸਦਕਾ ਉਹਦੀ ਬੇਨਤੀ ਉਹਦੀ ਅਰਦਾਸ ਸੁਣ ਕੇ ਭਗਵਾਨ ਨੂੰ ਆਉਣਾ ਪਿਆ। ਤੇ ਭਗਤ ਵਛਲ ਪਰਮਾਤਮਾ ਧੰਨੇ ਦੇ ਪਿਆਰ ਵਿੱਚ ਸੰਸਾਰ ਦੇ ਵਿੱਚ ਸਾਰੇ ਕਾਰਜ ਕਹਿਣ ਲੱਗਾ, ਮਹਾਰਾਜ ਪ੍ਰਸ਼ਾਦਾ ਛਕ ਲਿਆ ਜੀ, ਤੁਸੀਂ ਭੋਗ ਲਾ ਲਿਆ, ਠਾ ਪੰਡਤ ਦੇ ਸਾਰੇ ਕੰਮ ਕਰਦੇ ਹਨ, ਕੰਮ ਮੇਰੇ ਵੀ ਕਰ ਦਿਓ। ਦੱਸੋ। ਕਹਿੰਦੇ ਆਪਣੀ ਪੈਲੀ ਵਾਹੁਣ ਵਾਲੀ ਪਈ ਹੈ, ਉੱਥੇ ਫਸਲ ਬੀਜਣ ਵਾਲੀ ਪਈ ਹੈ, ਪਾਣੀ ਲਾਉਣ ਵਾਲਾ ਪਿਆ, ਬੜੇ ਕੰਮ ਆ, ਤੇ ਤੁਸੀਂ ਮੇਰਾ ਸਾਥ ਦਿਓ। ਧੰਨਿਆ ਚਲੋ ਕੋਈ ਨਾਲ ਲੱਗੇ। ਕਹਿੰਦੇ ਮਹਾਰਾਜ ਨੇ ਹਲ ਵੀ ਵਾਹਿਆ ਆ ਕੇ ਅਕਾਲ ਪੁਰਖ ਨੇ ਇੱਕ ਭਗਤੀ ਪ੍ਰੇਮ ਸ਼ਰਧਾ ਵਿਸ਼ਵਾਸ ਵਿੱਚ ਆ ਕੇ ਉਹਦੇ ਨਾਲ ਖੇਤੀਬਾੜੀ ਦਾ ਕਰਮ ਵੀ ਕਰਾਇਆ, ਜੋ ਇਤਿਹਾਸ ਦੱਸਦਾ। ਇਸ ਤਰ੍ਹਾਂ ਕਹਿੰਦੇ ਪਰਮਾਤਮਾ ਧੰਨੇ ਨੂੰ ਮਿਲਣ ਵਾਸਤੇ ਤੇ ਸਾਰੇ ਕਾਰਜ ਪ੍ਰਤੱਖ ਹੋ ਕੇ ਕਰਕੇ ਵਿਖਾਏ, ਮਿਸਾਲ ਪੈਦਾ ਕੀਤੀ ਸੰਸਾਰ ਦੇ ਅੰਦਰ। ਤੇ ਤਾਂ ਹੀ ਤਾਂ ਮਹਾਰਾਜ ਨੇ ਬਚਨ ਕੀਤਾ ਕਿ ਮਿਲੇ ਪ੍ਰਤੱਖ ਗੁਸਾਈਆਂ ਧੰਨਾ, ਵੱਡੇ ਭਾਗ ਨੇ ਧੰਨੇ ਦੇ ਜਿਨ੍ਹਾਂ ਨੂੰ ਪਰਮਾਤਮਾ ਆਪ ਚੱਲ ਕੇ ਮਿਲਣ ਵਾਸਤੇ ਆਇਆ।
ਭਾਈ ਗੁਰਦਾਸ ਜੀ ਵੀ ਧੰਨੇ ਜੀ ਵਾਸਤੇ ਇਹ ਸ਼ਬਦ ਵਰਤਦੇ ਐ ਕਿ ਬ੍ਰਾਹਮਣ ਪੂਜੇ ਦੇ ਦੇਵਤੇ ਧੰਨਾ ਗਊ ਚਰਾਵਣ ਆਵੈ, ਧੰਨੇ ਡਿਠਾ ਚਲਤ ਇਹ ਪੁੱਛੈ ਬ੍ਰਾਹਮਣ ਆਖ ਸੁਣਾਵੈ। ਠਾਕੁਰ ਕੀ ਸੇਵਾ ਕਰੇ ਜੋ ਇੱਛੈ ਸੋਈ ਫਲ ਪਾਵੈ, ਧੰਨਾ ਕਰਦਾ ਜੋਦੜੀ ਮੈਂ ਵੀ ਦੇ ਇੱਕ ਜੇ ਤੁਧ ਭਾਵੈ। ਪਾਥਰ ਇੱਕ ਲਪੇਟ ਕਰ ਦੇ ਧੰਨੈ ਨੂੰ ਗੈਲ ਛੁਡਾਵੈ, ਠਾਕੁਰ ਨੂੰ ਨਿਭਾਲ ਕੈ ਛਾਇ ਰੋਟੀ ਲੈ ਭੋਗ ਚੜਾਵੈ। ਹਾਥ ਜੋੜ ਮਿੰਨਤਾਂ ਕਰੈ, ਪੈਰੀ ਪੈ ਪੈ ਬਹੁਤ ਮਨਾਵੈ। ਹਉ ਵੀ ਮੋਹ ਨਾ ਜੁਥਾਲ ਸਾਂ, ਤੂੰ ਰੁੱਠਾ ਮੈਂ ਕੇ ਨਾ ਸੁਖਾਵੈ। ਗੁਸਾਈ ਪ੍ਰਤੱਖ ਹੋਏ ਰੋਟੀ ਖਾਏ, ਛਾਏ ਮੂੰਹ ਲਾਵੈ, ਭੋਲਾ ਪਾਓ ਗੋਬਿੰਦ ਮਿਲਾਵੈ। ਬ੍ਰਾਹਮਣ ਨੂੰ ਕਿਹਾ, ਸਾਰੀ ਵਾਰਤਾ ਇਹਦੇ ਵਿੱਚ ਦੱਸੀ ਜੋ ਆਪਾਂ ਇਤਿਹਾਸ ਸਰਵਣ ਕੀਤਾ ਦਸਵੀਂ ਵਾਰ ਦੇ ਵਿੱਚ ਤਕਰੀਬਨ ਤੇਰ੍ਹਵੀਂ ਪੌੜੀ। ਇਹ ਆਖਰ ਪਰਮਾਤਮਾ ਨੂੰ ਜਦੋਂ ਉਹਨੇ ਜੋ ਹੱਠ ਕਰਕੇ ਬੇਨਤੀ ਕੀਤੀ, ਭਗਵਾਨ ਨੂੰ ਆਉਣਾ ਪਿਆ ਤੇ ਭੋਲੇ ਭਾਉ ਦੇ ਨਾਲ, ਮਨ ਦੇ ਨਾਲ, ਪਵਿੱਤਰ ਮਨ ਦੇ ਨਾਲ ਧੰਨੇ ਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਗਈ, ਦਰਸ਼ਨ ਹੋ ਗਿਆ, ਚਾਰ ਚੰਨ ਲੱਗ ਗਏ। ਪਹਿਲਾਂ ਨਾਲੋਂ ਦੂਣੀ ਚੌਣੀ ਸ਼ਰਧਾ ਪਰਮੇਸ਼ਰ ਤੇ ਪੱਕੀ ਹੋ ਗਈ। ਆਪ ਨੇ ਆਪਣਾ ਸਾਰਾ ਜੀਵਨ ਪਰਮੇਸ਼ਰ ਪਿਆਰ ਦੇ ਵਿੱਚ ਹੀ ਲੰਘਾ ਦਿੱਤਾ। ਕਿਰਤ ਬਿਰਤ ਕਰਦਿਆਂ ਵੀ ਸੰਸਾਰਕ ਲੋੜਾਂ ਆਪ ਨੂੰ ਵਿਆਪਦੀਆਂ, ਜਿਵੇਂ ਇੱਕ ਬੱਚਾ ਤੇ ਆਪਣੇ ਮਾਂ-ਬਾਪ ਪਾਸ ਹਰ ਲੋੜ ਦੀ ਪੂਰਤੀ ਲਈ ਬੇਝਿਜਕ ਹੋ ਕੇ ਪੁਕਾਰ ਕਰਦਾ। ਧੰਨਾ ਜੀ ਵੀ ਇਸੇ ਤਰ੍ਹਾਂ ਪ੍ਰੇਮ ਦੇ ਵਿੱਚ, ਭਾਵਨਾ ਦੇ ਵਿੱਚ ਰਹਿ ਕਰਕੇ ਠਾਕੁਰ ਤੋਂ ਜਿਹੜੀ ਵੀ ਚੀਜ਼ ਲੱਗਦੀ ਨਾ, ਜੋ ਵੀ ਕੰਮ ਮਨ ਵਿੱਚ ਲੱਗਦਾ ਵੀ ਕਰਨਾ ਹੈ, ਠਾਕੁਰ ਨੂੰ ਬੇਨਤੀ ਕਰਦੇ ਵੀ ਠਾਕੁਰਾ ਆਹ ਕੰਮ ਕਰਨਾ, ਆਹ ਚੀਜ਼ ਬੇਝਿਜਕ ਹੋ ਕੇ। ਤੇ ਕਹਿੰਦੇ ਅਸੀਂ ਤਾਂ ਨਿਰਾ ਪੜ੍ਹ ਕੇ ਹੀ ਛੱਡਦੇ ਹਾਂ, ਪਰ ਉਹਨਾਂ ਨੇ ਕਮਾਇਆ। ਇਸ ਤੇ ਕਹਿੰਦੇ ਹਾਂ ਤੁਮ ਦਾ ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਤੇ ਕਹਿੰਦੇ ਧੰਨਾ ਜੀ ਨੇ ਇਹ ਸ਼ਬਦ ਨੂੰ ਪੂਰਾ ਪੂਰਾ ਕਮਾਇਆ ਤੇ ਮਨ ਦੇ ਵਿੱਚ ਦ੍ਰਿੜ ਭਰੋਸਾ ਕਰਕੇ ਪਰਮਾਤਮਾ ਨੂੰ ਆਪਣਾ ਮਾਤਾ ਪਿਤਾ ਬਣਾ ਕੇ ਹਰ ਕਾਰਜ ਕਰਾਉਣਾ ਕੀਤਾ ਤੇ ਸ਼ਰਧਾ ਰੱਖ ਕੇ ਪੂਰੀ ਸੇਵਾ ਵੀ ਕੀਤੀ। ਤੇ ਮਹਾਰਾਜ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਮਾਝ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਗੱਲ ਕਹਿੰਦੇ ਕਿ ਨਿਰਾ ਮਾਤਾ ਪਿਤਾ ਮੰਨਣਾ ਮੰਨਣਾ ਹੀ ਸੰਸਾਰ ਦੇ ਵਿੱਚ ਇਹ ਕਰਮ ਆਇਆ, ਪਰ ਮੰਨ ਕੇ ਉਹਨਾਂ ਦੇ ਦਿੱਤੇ ਉਪਦੇਸ਼ ਨੂੰ ਕਮਾਉਣਾ, ਮੰਨਦੇ ਤਾਂ ਸਾਰੇ ਹੀ ਹਰੇਕ ਨੂੰ ਆਪਾਂ ਕਹੀ ਜਾਂਦੇ ਹਾਂ, ਪਰ ਉਹਨਾਂ ਦੀ ਆਗਿਆ 'ਚ ਰਹਿਣਾ, ਉਹਨਾਂ ਦਾ ਭੈ ਰੱਖਣਾ ਔਰ ਉਹਨਾਂ ਨਾਲ ਹਰ ਦੁੱਖ ਸੁੱਖ ਕਰਨਾ, ਕਹਿੰਦੇ ਆਪਣੇ ਜੀਵਨ ਦਾ ਸਿਧਾਂਤ ਬਣਾਉਣੇ, ਇਹ ਕਿਸੇ ਵਿਰਲੇ ਦੇ ਹੱਥ ਹੀ ਆਏ। ਤੇ ਭਗਤ ਜੀ ਨੇ ਵੀ ਆਪਣਾ ਫਿਰ ਮਾਤਾ ਪਿਤਾ ਬਣਾਇਆ, ਲੋੜ ਪੈਣ ਤੇ ਇੱਕ ਠਾਕੁਰ ਨੂੰ ਆਪਣੇ ਅੱਗੇ ਆਪਣੀਆਂ ਲੋੜਾਂ ਦੀ ਫਰਮਾਇਸ਼ ਕੀਤੀ, ਸਾਰਾ ਕੁਝ ਰੱਖਿਆ। ਫਿਰ ਅਖੀਰੀ ਜਿਹੜੀ ਫਰਮਾਇਸ਼ ਆਪਾਂ ਫਰਮਾਇਸ਼ ਸੁਣਦੇ ਹਾਂ ਭਗਤ ਜੀ ਵੀ ਮਹਾਰਾਜ ਫਿਰ ਤੋਂ ਪ੍ਰਸੰਨ ਹੋਏ, ਉਹ ਕਹਿੰਦੇ ਮਹਾਰਾਜ ਪੰਡਤ ਤਾਂ ਤੇਰੀ ਆਰਤੀ ਕਰਦੇ, ਸਾਡਾ ਜੱਟਾਂ ਦਾ ਆਰਤ ਹੈ। ਸਾਰਾ ਕੁਝ ਮੰਗਿਆ, ਫਿਰ ਆਪਾਂ ਸਰਵਣ ਕਰਦੇ ਹਾਂ ਨਾ। ਮਹਾਰਾਜ ਨੇ ਪ੍ਰੇਮ ਵਿੱਚ ਭਿੱਜ ਕੇ ਜੋ ਭਗਤ ਜੀ ਨੇ ਉਚਾਰਨ ਕੀਤਾ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸਿੱਧਾ ਮੰਗੋ ਘੀਓ, ਹਮਰਾ ਖੁਸ਼ੀ ਕਰੰਤ ਜੀਓ, ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਸ ਮੰਗੋ ਲਾਵੇਰੀ, ਕਤਾਜ ਤੋਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਧੰਨਾ ਲੇਵੇ ਮੰਗੀ। ਸਾਰਾ ਕੁਝ ਹੀ ਭਗਵਾਨ ਤੋਂ ਮੰਗ ਲੈ, ਬੇਝਿਜਕ ਹੋ ਕੇ, ਸ਼ਰਧਾ ਵਿੱਚ ਰਹਿ ਕੇ, ਪਿਆਰ ਵਿੱਚ ਰਹਿ ਕੇ। ਮਹਾਰਾਜ ਸਾਡਾ ਤਾਂ ਆਰਤਾ ਵਾ, ਪੰਡਤ ਨੇ ਤਾਂ ਆਰਤੀ ਕੀਤੀ ਹੈ ਨਾ, ਸਾਡਾ ਆਰਤਾ ਵਾ। ਤੇ ਮਹਾਰਾਜ ਜਿਹੜੀ ਤੇਰੀ ਭਗਤੀ ਕਰਦਾ, ਤੇਰਾ ਨਾਮ ਜਪਦਾ, ਸਿਮਰਨ ਕਰਦਾ ਨਾ, ਤੂੰ ਉਹਦੇ ਕਾਰਜ ਸਵਾਰਦਾ ਹੈ। ਤੇ ਮਹਾਰਾਜ ਮੈਨੂੰ ਤਾਂ ਪਰਿਵਾਰ ਵਾਸਤੇ ਦਾਲ ਸਿੱਧਾ ਵੀ ਚਾਹੀਦਾ, ਘਿਓ ਵੀ ਚਾਹੀਦਾ। ਕਹਿੰਦੇ ਜਿਹਦੇ ਨਾਲ ਮੇਰਾ ਪਰਿਵਾਰ ਫਲ ਸਕੇ, ਫੁੱਲ ਸਕੇ ਤੇ ਪਰਿਵਾਰ 'ਚ ਖੁਸ਼ੀ ਰਹੇ। ਪਨੀਆਂ ਛੱਦ ਨੀਕਾ, ਅਨਾਜ ਮੰਗੋ ਸਤਸੀਕਾ, ਗੋ ਭੈਸ ਮੰਗੋ ਲਾਵੇਰੀ, ਕਤਾਜਨ ਤੁਰੀ ਚੰਗੇਰੀ। ਪੱਕਿਆ ਅਨਾਜ ਮੈਨੂੰ ਚਾਹੀਦਾ ਮਹਾਰਾਜ। ਅਨਾਜ ਦੇ ਕਹਿੰਦੇ ਜੋ ਸਾਰਾ ਜੋ ਸਮਾਨ, ਸਾਰਾ ਰਾਸ਼ਨ ਮੈਨੂੰ ਸਾਰਾ ਕੁਝ ਚਾਹੀਦਾ। ਗਊ ਭੈਂਸ ਵੀ ਚਾਹੀਦੀ ਦੁੱਧ ਵਾਸਤੇ, ਲਵੇਰੀ ਮੱਝ ਚਾਹੀਦੀ ਹੈ ਮੈਨੂੰ। ਇੱਕ ਤਾਜਨ ਤੁਰੀ ਚੰਗੇਰੀ, ਇੱਕ ਸੋਹਣੀ ਉੱਚੀ ਵਧੀਆ ਚੰਗੀ ਨਸਲ ਦੀ ਘੋੜੀ ਵੀ ਚਾਹੀਦੀ ਹੈ। ਘਰ ਕੀ ਗੀਹਨ ਚੰਗੀ, ਕਹਿੰਦੇ ਮੈਨੂੰ ਇੱਕ ਘਰ ਵਾਲੀ ਵੀ ਚਾਹੀਦੀ ਹੈ, ਪਰਿਵਾਰ ਜਿਹਨੇ ਸਾਂਭਣਾ ਸਾਰਾ ਕੁਝ। ਜਨ ਧੰਨਾ ਲੇਵੇ ਮੰਗੀ, ਨੇ ਸਾਰਾ ਕੁਝ ਧੰਨੇ ਨੇ ਪਰਮਾਤਮਾ ਦੇ ਕੋਲੇ ਬੇਨਤੀ ਕਰਕੇ ਮੰਗ ਲਿਆ। ਤੇ ਮਹਾਰਾਜ ਧੰਨ ਗੁਰੂ ਰਾਮਦਾਸ ਮਹਾਰਾਜ ਵੀ ਬਚਨ ਕਰਦੇ ਆ ਨਾ ਮਾਰੂ ਰਾਗ ਦੇ ਵਿੱਚ, ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਦੇਵੈ ਜਲ ਥਲ ਜਨਤਾ ਸਭ ਤੈ। ਅਚਿੰਤ ਦਾਨ ਦੇ ਪ੍ਰਭ ਮੇਰਾ, ਵਿੱਚ ਪਾਥਰ ਕੀਟ ਪਖਾਣੀ ਹੈ। ਕਾਹਦੀ ਚਿੰਤਾ ਕਰਦਾ? ਜਿਸ ਪਰਮਾਤਮਾ ਨੇ ਸ੍ਰਿਸ਼ਟੀ ਨੂੰ ਸਾਜਿਆ ਤੇ ਉਹਨੂੰ ਪਤਾ ਹੀ ਹੈ। ਮਾਤਾ ਪਿਤਾ ਨੂੰ ਪਤਾ ਹੁੰਦਾ ਵੀ ਬੱਚੇ ਦੀ ਕੀ ਲੋੜ ਹੈ, ਕੀ ਚਾਹੀਦਾ ਹੈ। ਜੇ ਮਾਂ ਬੱਚਾ ਕਦ ਬਚਪਨ 'ਚ ਜਨਮਦਾ ਰੋਂਦਾ ਹੈ, ਆਪਾਂ ਕਹਿੰਦੇ ਰੋਂਦਾ, ਪਰ ਮਾਂ ਨੂੰ ਪਤਾ ਹੁੰਦਾ ਵੀ ਉਹ ਭੁੱਖਾ, ਉਹ ਕਹੂਗੀ ਨਹੀਂ ਇਹਨੂੰ ਭੁੱਖ ਲੱਗੀ ਹੈ ਤਾਂ ਰੋਂਦਾ।
ਤਾਂ ਰੋਂਦਾ। ਤੇ ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਨੂੰ ਵੀ ਪਤਾ, ਤੇ ਇਸ ਲਈ ਬਾਣੀ ਵਿੱਚ ਵੀ ਇਹ ਗੱਲ ਆਈ ਹੈ, ਸਤਿਗੁਰੂ ਪਿਤਾ ਜੀ ਕਹਿੰਦੇ ਨਾ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਝ ਰਾਖੇਗਾ ਸਰਜਨਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਜਿਸ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ, ਇਸ ਸੰਸਾਰ 'ਚ ਭੇਜਿਆ ਹੈ, ਉਹਨੇ ਤੇਰੇ ਰਿਜ਼ਕ ਦਾ ਵੀ ਪ੍ਰਬੰਧ ਕੀਤਾ। ਕਿਉਂ ਡੋਲਦਾ? ਪਸ਼ੂ ਪੰਛੀ ਜਾਨਵਰ ਚਿੰਤਾ ਕਰਦੇ ਆ, ਭੋਜਨ ਤਾਂ ਉਹਨਾਂ ਨੂੰ ਮਿਲ ਰਿਹਾ, ਬੱਚੇ ਉਹਨਾਂ ਦੇ ਵੀ ਪਲ ਰਹੇ ਆ। ਤੇ ਸਾਡੇ ਸਾਲ ਸਾਲ ਦਾ ਰਾਸ਼ਨ ਪਿਆ, ਹੁਣ ਆਪਾਂ ਕਣਕਾਂ ਦੇ ਡਰਮ ਭਰ ਲਏ ਨਾ, ਕਣਕ ਵੱਢ ਲਈ, ਕਣਕਾਂ ਦੇ ਡਰਮ ਭਰ ਲਏ, ਸਾਲ ਤੱਕ ਇਹ ਵੀ ਅਨਾਜ ਇਕੱਠਾ ਹੋ ਗਿਆ। ਹਰ ਇੱਕ ਦੇ ਘਰੇ ਦਾਲਾਂ, ਸਬਜ਼ੀਆਂ, ਕੋਈ ਆਟਾ, ਲੂਣ, ਮਿਰਚ, ਮਸਾਲਾ ਸਭ ਕੁਝ ਪਿਆ। ਮਹੀਨੇ ਮਹੀਨੇ ਦਾ ਰਾਸ਼ਨ ਆਪਾਂ ਇਕੱਠਾ ਲਿਆ ਕੇ ਰੱਖ ਲੈਂਦੇ। ਕੋਈ ਬਹੁਤਾ ਗਰੀਬ ਹੋਊ, ਇੱਕ ਦੋ ਦਿਨ ਦਾ ਰਾਸ਼ਨ ਤਾਂ ਉਹਦੇ ਘਰੇ ਵੀ ਹੋਊਗਾ। ਸਾਰਾ ਕੁਝ ਰੱਖ ਕੇ ਫਿਰ ਵੀ ਹਾਲੇ ਆਪਾਂ ਕਹਿੰਦੇ ਵੀ ਰੋਟੀ ਕਿੱਥੋਂ ਖਾਣੀ। ਸਾਲ ਦਾ ਡਰਮ ਅਨਾਜ ਦਾ ਭਰਿਆ ਪਿਆ, ਢੋਲਿਆਂ 'ਚ ਲੂਣ ਮਿਰਚ ਮਹੀਨੇ ਦਾ ਰਾਸ਼ਨ ਪਿਆ, ਤੇ ਹਜੇ ਵੀ ਵਿਚਾਰ ਵੀ ਰੋਟੀ ਖਾਣੀ ਕਿੱਥੋਂ। ਮਹਾਰਾਜ ਕਹਿੰਦੇ ਜੇ ਇਹ ਸਾਰਾ ਕੁਝ ਸ਼ਰਧਾ ਵਿਸ਼ਵਾਸ ਰੱਖਣੀ ਤਾਂ ਜਾਨਵਰਾਂ ਤੋਂ, ਪੰਛੀਆਂ ਤੋਂ ਵੇਖ, ਉਹਨਾਂ ਨੇ ਕੋਈ ਰਾਸ਼ਨ ਇਕੱਠਾ ਕੀਤਾ, ਕੋਈ ਸਟੋਰੇਜ ਕੀਤੀ ਹੈ? ਪੰਛੀ ਰੋਜ਼ ਅੰਮ੍ਰਿਤ ਵੇਲੇ ਜਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹੈ, ਲੰਮੀ ਉਡਾਰੀ ਭਰ ਕੇ ਦਾਣੇ ਚੁੱਕ ਕੇ ਥਾਂ ਥਾਂ ਜਾ ਕੇ ਆਪਣੀ ਘਾਲਣਾ ਕਰਕੇ ਪੇਟ ਭਰਦਾ ਹੈ, ਸ਼ਾਮਾਂ ਢਲਦੀਆਂ ਸਮੇਂ ਸਿਰ ਆ ਕੇ ਸੌਂ ਜਾਂਦਾ। ਤੇ ਬੰਦੇ ਬੰਦੇ ਕੋਲ ਡਰਮ ਭਰੇ ਪਏ ਆ, ਉੱਠਣਾ ਵੀ ਮਰਜ਼ੀ ਨਾਲ ਆ, ਸ਼ੁਕਰਾਨਾ ਵੀ ਕੋਈ ਨਹੀਂ, ਪੈਣਾ ਵੀ ਆਪਣੀ ਮਰਜ਼ੀ ਨਾਲ ਹੈ, ਤੇ ਰੌਲਾ ਫੇਰ ਉੱਥੇ ਰੋਟੀ ਕਿੱਥੋਂ ਖਾਣੀ। ਤੇ ਮਹਾਰਾਜ ਕਹਿੰਦੇ ਨਹੀਂ, ਚਿੰਤਾ ਨਾ ਕਰ ਭਾਈ, ਚਿੰਤਾ ਤਾਂ ਉਸ ਕਰਤੇ ਨੂੰ ਹੈ ਜਿਸ ਪਰਮਾਤਮਾ ਨੇ ਜਲ ਥਲ ਬਣਾਏ, ਸੰਸਾਰ ਬਣਾਇਆ, ਜੀਵ ਜੰਤਾਂ ਨੂੰ ਪੈਦਾ ਕੀਤਾ ਹੈ, ਉਸ ਨੂੰ ਸਾਰੇ ਹੀ ਚਿੰਤਾ ਹੈ। ਤੂੰ ਨਰੋਲ ਪਰਮਾਤਮਾ ਤੇ ਵਿਸ਼ਵਾਸ, ਸ਼ਰਧਾ, ਭਰੋਸਾ ਧੰਨੇ ਭਗਤ ਵਾਂਗੂ ਰੱਖ, ਸਤਿਗੁਰੂ ਤੇਰੇ ਸਾਰੇ ਕਾਰਜ ਕਰੂਗਾ। ਆਪਾਂ ਸ਼ਾਮ ਨੂੰ ਸ਼ਬਦ ਪੜ੍ਹਦੇ ਹਾਂ, ਆਰਤੀ ਤੋਂ ਉਪਰੰਤ ਸ਼ਬਦ ਲਾਇਆ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਪਰਮਾਤਮਾ ਦਾ ਤੂੰ ਨਾਮ ਜਪ, ਸਿਮਰਨ ਕਰ, ਤੇ ਸਤਿਗੁਰੂ ਪਿਤਾ ਨੇ ਤੇਰੇ ਸਾਰੇ ਕਾਰਜ ਜਿਹੜੇ ਉਹ ਸਵਾਰ ਦੇਣੇ। ਆਪ ਜੀ ਆਸਾ ਰਾਗ ਦੇ ਵਿੱਚ ਮਨ ਨੂੰ ਸੰਬੋਧਨ ਕਰਕੇ ਫਰਮਾਇਆ ਹੈ ਕਿ ਹੇ ਤੂੰ ਦਿਆਲੂ ਹੈ, ਕਿਰਪਾਲੂ ਹੈ, ਪਰਮਾਤਮਾ ਨੂੰ ਤੂੰ ਕਿਉਂ ਨਹੀਂ ਯਾਦ ਕਰਦਾ? ਉਸ ਤੋਂ ਬਿਨਾਂ ਹੋਰ ਕੋਈ ਦੂਜਾ ਤੀਜਾ ਹੈ ਹੀ ਨਹੀਂ। ਜਿੰਨਾ ਮਰਜ਼ੀ ਕਹਿੰਦੇ ਖੰਡਾਂ ਬ੍ਰਹਮੰਡਾਂ ਤੱਕ ਤੂੰ ਨੱਸ ਭੱਜ ਲੈ, ਤੇਰੀ ਮਰਜ਼ੀ ਨਾਲ ਪਰਮਾਤਮਾ ਕੁਝ ਵੀ ਨਹੀਂ ਹੁੰਦਾ। ਜੋ ਤੂੰ ਕਰਦਾ ਹੈ ਉਹ ਹੀ ਹੋਣਾ ਹੈ, ਤੇ ਮੈਂ ਕਾਹਦੀ ਚਿੰਤਾ ਕਰਾਂ? ਐ ਮਾਲਕ, ਮਾਂ ਦੇ ਗਰਭ ਵਿੱਚ, ਮਾਂ ਦੀ ਰਕਤ ਦੇ ਵਿੱਚ, ਪਿਤਾ ਦੇ ਬਿੰਦ ਦੇ ਵਿੱਚ ਜੋ ਦਸਮ ਦਵਾਰ ਦੁਆਰਾ ਇਹ ਸੁੰਦਰ ਸਰੀਰ ਬਣਦਾ ਹੈ, ਤੇ ਮਾਤਾ ਦੇ ਉਦਰ ਵਿੱਚ ਜੇ ਕੋਮਲ ਸਰੀਰ ਦੀ ਰੱਖਿਆ ਕੌਣ ਕਰਦਾ? ਮਾਂ ਦੇ ਗਰਭ ਵਿੱਚ ਬੱਚਾ ਪਲਦਾ ਨਾ, ਨੌ ਮਹੀਨੇ ਰਹਿੰਦਾ, ਤੇ ਉਹਨੂੰ ਉਦੋਂ ਰੋਟੀ ਰਿਜ਼ਕ ਕੌਣ ਦਿੰਦਾ? ਉਹਨੂੰ ਕੌਣ ਪਾਲਦਾ? ਉਹਦੇ ਸਰੀਰ ਦਾ ਵਾਧਾ ਫੁੱਲਦਾ, ਉਹ ਆਕਾਰ ਲੈਂਦਾ, ਉਹਨੂੰ ਕੌਣ ਦਿੰਦਾ? ਪਰਮਾਤਮਾ ਹੀ ਦਿੰਦਾ, ਪਰਮੇਸ਼ਰ ਹੀ ਦਿੰਦਾ, ਹੋਰ ਕੌਣ ਦਿੰਦਾ? ਕਹਿੰਦੇ ਜੇ ਮਹਾਰਾਜ ਤੂੰ ਮਾਂ ਦੇ ਗਰਭ ਵਿੱਚ ਪਾਲਣਾ ਕਰ ਸਕਦਾ, ਉੱਥੇ ਰੱਖ ਸਕਦਾ, ਤਾਂ ਸੰਸਾਰ ਵਿੱਚ ਕਿਉਂ ਨਹੀਂ ਰੱਖਿਆ ਕਰੇਗਾ? ਹਰ ਥਾਂ ਤੇ ਉਹ ਕਹਿੰਦੇ ਇਹ ਭਾਈ ਗੁਰਦਾਸ ਜੀ ਵੀ ਇਹ ਗੱਲ ਕਹਿੰਦੇ ਆ ਕਿ ਕੱਛੂ ਕੰਮੀ ਹੈ, ਕੱਛੂ ਕੰਮੀ ਉਹ ਆਪਣੇ ਜਦੋਂ ਆਂਡੇ ਦਿੰਦੀ ਹੈ ਕਿਨਾਰੇ ਤੇ ਆ ਕੇ ਦਿੰਦੀ ਹੈ। ਟੋਆ ਪੁੱਟ ਕੇ ਆਂਡੇ ਦੇ ਕੇ ਮਿੱਟੀ ਪਾ ਕੇ ਸਮੁੰਦਰ ਚਲੀ ਜਾਂਦੀ, ਪਰ ਉਹਦਾ ਧਿਆਨ ਧਰਦੀ ਹੈ ਵੀ ਮੇਰੇ ਬੱਚੇ ਉੱਥੇ ਜਦੋਂ ਜਨਮਦੇ ਆ, ਆ ਕੇ ਉਹਨਾਂ ਨੂੰ ਵਾਪਸ ਪਾਣੀ 'ਚ ਲੈ ਜਾਂਦੇ। ਆ ਜਾਨਵਰਾਂ ਨੂੰ ਚੀਲਾਂ ਲੰਮੀ ਉਡਾਰੀ ਭਰਦੇ, ਜਦੋਂ ਹੁਣ ਆ ਬਰਫ਼ ਪੈਣੀ ਨਾ, ਹੁਣ ਜਾ ਕੇ ਉਹਨਾਂ ਨੇ ਹੁਣ ਸਾਗ ਏਰੀਆ ਨੂੰ ਇੱਧਰ ਨੂੰ ਪੰਜਾਬ ਨੂੰ ਆਉਣਾ, ਬੱਚੇ ਉੱਥੇ ਆਲ੍ਹਣੇ ਦੇ ਵਿੱਚ ਹੈ, ਪਰ ਧਿਆਨ ਧਰਨਾ ਉਹਨਾਂ ਨੇ, ਧਿਆਨ ਧਰ ਕੇ ਬੱਚਿਆਂ ਦੀ ਪਾਲਣਾ ਕਰਨੀ। ਮਹਾਰਾਜ ਕਹਿੰਦੇ ਤੇਰਾ ਧਿਆਨ ਪੰਛੀਆਂ ਵਰਗਾ ਹੋਵੇ, ਤੇ ਜਿਹੜੀ ਬਿਰਤੀ ਸੁਰਤੀ ਹੈ ਉਹ ਕੱਛੂ ਕੰਮੀ ਵਰਗੀ ਹੋਵੇ, ਭਾਵੇਂ ਕਿਤੇ ਵੀ ਬੈਠਾ ਵੀ ਤੇਰੀ ਸੁਰਤ ਦੇ ਵਿੱਚ ਨਾਮ ਚੱਲਦਾ, ਬਾਣੀ ਚੱਲਦਾ, ਤੇਰਾ ਹਰ ਵੇਲੇ ਸਿਮਰਨ ਚੱਲਦਾ। ਤੇਰਾ ਸਿਮਰਨ ਕੈਸਾ ਚਾਹੀਦਾ ਹੈ? ਸਿਮਰਨ ਮਹਾਰਾਜ ਕਹਿੰਦੇ ਕੋਇਲ ਵਰਗਾ ਚਾਹੀਦਾ, ਕੋਇਲ ਵਰਗਾ। ਜਿਹੜੇ ਦੇ ਬੱਚੇ ਆ ਨਾ, ਕੋਇਲ ਦੇ ਬੱਚਿਆਂ ਵਰਗਾ ਚਾਹੀਦਾ, ਕਿਉਂਕਿ ਕੋਇਲ ਆਂਡੇ ਦੇ ਦਿੰਦੀ ਹੈ ਪਰ ਉਹਨੂੰ ਪਾਲਦਾ ਮਾਦਾ ਕਾਂ, ਜਿਹਨੂੰ ਕੌਣੀ ਕਹਿ ਦਿੰਦੇ ਆ ਆਪਾਂ। ਪਰ ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਹਾਂ ਬੱਚੇ ਪਲ ਗਏ, ਮੇਰੇ ਆਂਡਿਆਂ ਤੋਂ ਬਾਹਰ ਆ ਗਏ, ਉਹ ਕੋਇਲ ਟਾਹਲੀ ਤੇ ਬਹਿ ਕੇ ਆਵਾਜ਼ ਮਾਰਦੀ ਉਹਨਾਂ ਨੂੰ, ਆਪਣੇ ਬੋਲ ਬੋਲਦੀ। ਕਾਂ ਦੇ ਘਰ ਬੈਠੇ ਬੱਚੇ ਵੀ ਆਪਣੀ ਮਾਂ ਦੀ ਆਵਾਜ਼ ਨੂੰ ਸਿਆਣ ਲੈਂਦੇ ਆ ਵੀ ਕੋਇਲ ਮਾਂ ਸਾਡੀ ਸਾਨੂੰ ਆਵਾਜ਼ਾਂ ਮਾਰਦੀ। ਕਹਿੰਦਾ ਐਸਾ ਤੇਰਾ ਸਿਮਰਨ, ਐਸਾ ਤੇਰਾ ਗਿਆਨ ਹੋਣਾ ਚਾਹੀਦਾ ਹੈ ਵੀ ਸਾਨੂੰ ਆਵਾਜ਼ ਪਾਉਣ। ਗੁਰੂ ਦੀ ਬਾਣੀ ਕਿਹੜੀ ਸੱਚੀ ਹੈ, ਜਿਹੜੀ ਪ੍ਰਤੱਖ ਹੈ, ਗੁਰੂ ਦੀ ਬਾਣੀ ਸਾਨੂੰ ਕੀ ਰਹੇ। ਐਵੇਂ ਕੱਚੀ ਪਿੱਲੀ ਬਾਣੀ ਨਹੀਂ ਪੜ੍ਹਨੀ, ਕਿਸੇ ਦੇ ਹੋਰ ਤੁਰੇ ਫਿਰੇ ਬਾਬੇ ਦੇ ਮਗਰ ਨਹੀਂ ਲੱਗਣਾ, ਕੋਈ ਹੋਰ ਨਹੀਂ ਗੱਲ ਕਰਨੀ, ਨਹੀਂ। ਉਹ ਕਹਿੰਦੇ ਗਿਆਨ ਰੱਖਣਾ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਕੀ ਰਹੇ, ਦਸ ਗੁਰੂ ਅਵਤਾਰ ਸਾਨੂੰ ਕੀ ਉਪਦੇਸ਼ ਦੇ ਕੇ ਗਏ ਆ। ਐਸਾ ਤੇਰਾ ਗਿਆਨ ਹੋਵੇ, ਸਿਮਰਨ ਤੇਰਾ ਪੰਛੀਆਂ ਵਰਗਾ ਹੋਵੇ, ਧਿਆਨ ਤੇਰਾ ਕਛੂ ਕੰਮੀ ਵਰਗਾ ਹੋਵੇ, ਕਹਿੰਦੇ ਤੂੰ ਕਿਤੇ ਡੋਲੇ। ਤੇ ਮਹਾਰਾਜ ਇਹ ਗੱਲਾਂ ਇੱਥੇ ਸਮਝਾ ਰਹੇ, ਕੱਛੂ ਕੰਮੀ ਪਾਣੀ 'ਚ ਰਹਿੰਦੀ ਹੈ ਬੱਚਿਆਂ ਦੀ ਬਿਰਤੀ ਤੇ ਲਾ ਕੇ। ਇਸ ਕਰਕੇ ਮਹਾਰਾਜ ਕਹਿੰਦੇ ਤੇਰਾ ਗਿਆਨ, ਤੇਰਾ ਧਿਆਨ, ਤੇਰਾ ਸਿਮਰਨ ਐਸਾ ਹੋਵੇ ਕਿ ਤੈਨੂੰ ਪਰਮਾਤਮਾ ਕਦੇ ਵਿਸਰੇ ਹੀ ਨਾ। ਤੇ ਇਸ ਕਰਕੇ ਮਹਾਰਾਜ ਧਰਨੀ ਧਰ ਧੰਨਾ ਜੀ, ਧੰਨੇ ਧਨ ਪਾਇਆ ਧਰਨੀ ਧਰ ਦੀ ਦਾਤ ਆਪ ਨੂੰ ਪ੍ਰਾਪਤ ਹੋਈ, ਉੱਥੇ ਹੀ ਧਰਨੀ ਧਰ ਦੇ ਨਾਮ ਦੇ ਧੰਨਾ ਨੂੰ ਵੰਡਣ ਵਾਸਤੇ ਆਪ ਜੀ ਦੇ ਦੇਸ਼ ਰਟਣ ਵੀ ਕੀਤੇ। ਇਹ ਮੰਨਤੇ ਨੂੰ ਲੈ ਕੇ ਆਪ ਨੇ ਪੰਜਾਬ ਵਿੱਚ ਵੀ ਚਰਨ ਪਾਏ। ਪਿੰਡ ਪੁਰ ਹੀਰਾ ਹੁਸ਼ਿਆਰਪੁਰ ਵਿੱਚ ਕਹਿੰਦੇ ਭਗਤ ਧੰਨਾ ਜੀ ਦਾ ਉਹ ਸੁੰਦਰ ਸਥਾਨ ਹੈ ਜਿੱਥੇ ਪੁਜਾਰੀ ਦਾ ਆਪ ਜੀ ਦਾ ਜਨਮ ਸਥਾਨ ਵੀ ਪੁਰ ਹੀਰਾ ਵਿੱਚ ਹੀ ਮੰਨਿਆ ਜਾਂਦਾ।
ਇਹ ਭਗਤਾਂ ਭਗਤ ਧੰਨਾ ਜੀ ਪ੍ਰਭੂ ਦੇ ਭੋਲੇ ਤੇ ਨਿਰਛਲ ਲਾਡਲੇ ਭਗਤ ਹੋਏ ਨੇ। ਆਪ ਜੀ ਨੇ ਪ੍ਰਭੂ ਭਗਤੀ ਦਾ ਡੰਗੋਰਾ ਬੇਖੌਫ ਹੋ ਕੇ ਸਾਰੇ ਸੰਸਾਰ ਵਿੱਚ ਫੇਰਿਆ। ਤਕਰੀਬਨ ਸੱਠ ਸਾਲ ਦੀ ਆਪ ਨੇ ਆਯੂ ਲੰਮੀ ਭੋਗ ਕੇ ਸਤਾਰਾਂ ਚੌਦਾਂ ਸੌ ਪਝੱਤਰ ਈਸਵੀ ਨੂੰ ਪ੍ਰਭੂ ਵਿੱਚ ਲੀਨ ਹੋ ਗਏ। ਸੰਸਾਰ ਨੂੰ, ਫਾਨੀ ਸੰਸਾਰ ਨੂੰ ਸਦਾ ਲਈ ਅਲਵਿਦਾ ਕਹਿ ਗਏ। ਔਰ ਆਪ ਜੀ ਦੇ ਵਰਗੇ ਮਹਾਂਪੁਰਖ ਭਗਤ ਜਨ ਸੰਸਾਰ ਵਿੱਚ ਆਉਂਦੇ ਰਹੇ। ਔਰ ਇਹਨਾਂ ਦੇ ਪਰਥਾਏ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਵਿੱਚ ਪ੍ਰਮਾਣ ਕੀਤਾ ਕਿ ਸਫਲ ਜਨਮ ਹਰ ਜਨ ਕਾ, ਉਪਜਿਆ ਜਿਨ ਕੀਨੋ ਸੌਤ ਵਿਧਾਤਾ, ਸਗਲ ਸਮੂਹ ਲੈ ਉਧਰੇ ਨਾਨਕ ਪੂਰਨ ਬ੍ਰਹਮ ਪਛਾਤਾ। ਉਹਨਾਂ ਦਾ ਜਨਮ ਸਫਲ ਹੈ ਭਾਈ, ਜਿਨ੍ਹਾਂ ਨੇ ਆ ਕੇ ਗੁਰੂ ਦੇ ਉਪਦੇਸ਼ ਨੂੰ ਕਮਾਇਆ ਉਹ ਤੇ ਉਹਦਾ ਉਪਦੇਸ਼ ਕਮਾ ਕੇ ਉਸ ਪਰਮਾਤਮਾ ਬ੍ਰਹਮ ਪਰਮੇਸ਼ਰ ਨੂੰ ਪਾ ਵੀ ਲਿਆ, ਪਛਾਣ ਵੀ ਲਿਆ। ਗੁਰ ਕਿਰਪਾ ਜਹ ਕਰ ਨਰ ਕੋ ਕੀਨੀ, ਤਹਿ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੁਖ ਪਾਣੀ। ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਬਚਨ ਕਰਦੇ ਨੇ ਵੀ ਜਿਹਦੇ ਤੇ ਗੁਰੂ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਭਾਈ, ਉਹ ਇਹ ਬਿਧ ਨੂੰ ਜਾਣਦਾ ਹੈ। ਜਿਵੇਂ ਅਨੇਕਾਂ ਨਦੀਆਂ ਦਾ ਪਾਣੀ ਸਾਗਰ ਜਾ ਕੇ ਸਾਗਰ ਹੋ ਜਾਂਦਾ ਹੈ, ਇਵੇਂ ਹੀ ਇਹ ਪਰਮਾਤਮਾ 'ਚ ਰਲ ਕੇ ਪਰਮਾਤਮਾ ਦਾ ਸਰੂਪ ਹੋ ਜਾਂਦਾ ਹੈ। ਹਰ ਕਾ ਸੇਵਕ ਹਰ ਹੀ ਜਿਹਾ। ਉਹ ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ। ਭਗਤ ਜੀ ਤੋਂ, ਜਨਮ ਜੀਵਨ ਤੋਂ, ਇਹਨਾਂ ਦੀ ਬਾਣੀ ਤੋਂ ਸੇਧਾਂ ਲੈ ਕੇ ਆਪਣਾ ਜਨਮ ਸਫਲਾ ਕਰੀਏ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।